ਇਹ ਜਿਹੜੀ ਮਾਰਕੀਟ ਹੈ ਕੁਮਾਰ ਮੰਡੀ ਵਾਲੀ ਇਹ ਮੇਰੇ ਲਈ ਕੋਈ ਨਵੀਂ ਨਹੀਂ ਜਦੋਂ ਮੈਂ ਆਪਣੇ ਕੈਰੀਅਰ ਦੀ ਸ਼ੁਰੂਆਤ ਕਰਨ ਆਇਆ ਸੀ ਤਾਂ ਇਸ ਮਾਰਕੀਟ ਦੇ ਵਿੱਚ ਦੀ ਅਕਸਰ ਅੱਗੇ ਭਦੌੜ ਹਾਊਸ ਜਿੱਥੇ ਕੈਸਟਾਂ ਦੀ ਮਾਰਕੀਟ ਹੁੰਦੀ ਜਾਂਦੇ ਹੁੰਦੇ ਸੀ ਸੋ ਅੱਜ ਮੈਂ ਤੁਹਾਡੇ ਨਾਲ ਕੋਈ ਬਹੁਤੇ ਲੰਬੇ ਚੋੜੇ ਭਾਸ਼ਣ ਸਾਂਝੀ ਕਰਨੀ ਆਇਆ ਆ ਤੁਹਾਨੂੰ ਅਣਜਾਣੇ ਨੰਬਰੋਂ ਤੇ ਮਿਲਿ ਤਵੀ ਆਈ ਅਣਜਾਣਾ ਨੰਬਰ ਕੋਈ ਨਹੀਂ ਚੁੱਪ ਬੰਦ ਕਰ ਸਾਰੇ ਜਾਣੇ ਪਛਾਣੇ ਤਮੈਂ ਜਿੰਨੇ ਵੀ ਲੁਧਿਆਣੇ ਵਾਰਡ ਦੇ ਸਾਡੇ ਐਮਸੀ ਨੇ ਇੱਥੇ ਖੜੇ ਹੋਣਗੇ ਬਹੁਤ ਸਾਰੇ ਮੈਂ ਉਹਨਾਂ ਲਈ ਅਪੀਲ ਕਰਨ ਆਇਆ ਸਾਰੇ ਵਾਰਡਾਂ ਚ ਕੱਲੇ-ਕੱਲੇ ਵਾਰਚ ਵਿੱਚ ਮੈਂਥੋਂ ਜਾਇਆ ਨਹੀਂ ਜਾਣਾ ਪਰ ਅੱਜ ਇੱਕ ਸਾਂਝੀ ਅਪੀਲ ਇੱਥੋਂ ਮੈਂ ਕਰਨਾ ਆ ਕਿ ਜਿੱਥੇ ਵੀ ਤੁਹਾਨੂੰ ਮਸ਼ੀਨ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਹੈ ਪਹਿਲੇ ਨੰਬਰ ਤੇ ਕਿਤੇ ਦੂਜੇ ਨੰਬਰ ਤੇ ਕਿਤੇ ਤੀਜੇ ਨੰਬਰ ਤੇ ਵੀ ਹੋ ਸਕਦਾ ਹੈ ਮਿਲੇ ਤੇ ਉਹਨੂੰ ਉਸ ਬਟਨ ਨੂੰ ਦਬਕ ਕੇ ਲੁਧਿਆਣੇ ਦੇ ਵਿੱਚ ਆਪਣੀ ਸਰਕਾਰ ਬਣਾਓ ਲੋਕਲ ਗਵਰਨਮੈਂਟ ਬਣਾਓ ਤਾਂ ਕਿ ਤੁਹਾਡੇ ਚੁਣੇ ਹੋਏ ਨਮਾਇंदे ਤੁਹਾਡੀਆਂ ਸਮੱਸਿਆਵਾਂ ਆ ਭਾਵੇਂ ਉਹ ਸੀਵਰੇਜ ਦੀਆਂ ਭਾਵੇਂ ਉਹ ਲਾਈਟਾਂ ਦੀਆਂ ਭਾਵੇਂ ਉਹ ਪਾਰਕਾਂ ਦੀਆਂ ਭਾਵੇਂ ਉਹ ਗੰਦਗੀ ਦੀਆਂ ਭਾਵੇਂ ਪੀਣ ਵਾਲੇ ਪਾਣੀ ਦੀਆਂ ਹੋਣ ਉਹ ਪੰਜਾਬ ਸਰਕਾਰ ਕੋਲੇ ਲੈ ਕੇ ਆਉਣ ਪੰਜਾਬ ਸਰਕਾਰ ਨੂੰ ਉਹਨਾਂ ਨੂੰ ਕਹਵੇ ਮਤਾ ਪਾਸ ਕਰਕੇ ਦਿਓ ਤੇ ਆਪਾਂ ਕੰਮ ਕਰੀਏ ਤਾਂ ਸ਼ਹਿਰ ਜਿਹੜਾ ਲੁਧਿਆਣਾ ਮਾਂਚੈਸਟਰ ਜਿਹਨੂੰ ਕਿਹਾ ਜਾਂਦਾ ਪੰਜਾਬ ਦਾ ਦਿਲ ਕਿਹਾ ਜਾਂਦਾ ਇਹਨੂੰ ਦੁਬਾਰਾ ਆਪਾਂ ਉਸੇ ਰੁਤਬੇ ਤੇ ਲੈ ਕੇ ਜਾ ਸਕਦੇ ਆ ਉਵੇਂ ਜਿਵੇਂ ਚਮਕਾਰ ਸਕਦੇ ਆ ਪਰ ਇਹ ਪਹਿਲਾਂ ਜਿਹੜੀ ਕਾਰਪੋਰੇਸ਼ਨ ਸੀ ਮਤਾਂ ਹੀ ਨਹੀਂ ਪਾਸ ਕਰਦੇ ਸੀ ਕਹਿੰਦੇ ਕਿਤੇ ਸਰਕਾਰ ਦੀ ਚੜ੍ਹਾਈ ਨਾ ਹੋ ਜੇ ਵੀ ਸਰਕਾਰ ਨੇ ਪੈਸੇ ਚੜ੍ਹਾਈ ਕਾਦੀ ਲੋਕਾਂ ਦਾ ਪੈਸਾ ਹੈ ਜੀ ਥੈ ਮਿਊਨਿਸਪਲ ਕਾਰਪੋਰੇਸ਼ਨ ਚ ਹੈ ਥੈ ਪੰਜਾਬ ਸਰਕਾਰ ਕੋਲੇ ਹੈ ਲੋਕਾਂ ਦਾ ਪੈਸਾ ਹੈ ਟੈਕਸ ਦਾ ਪੈਸਾ ਹੈ ਸੋ ਟੈਕਸ ਦਾ ਪੈਸਾ ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ ਚ ਕਾਦੀ ਚੜ੍ਹਾਈ ਕਾਦੀ ਉਤਰਾਈ ਸਾਡੇ ਪ੍ਰਧਾਨ ਜੀ ਅਮਨ अरोड़ा ਜੀ ਕੱਲ ਅਸੀਂ ਅੰਮ੍ਰਿਤਸਰ ਫਗਵਾੜਾ ਜਲੰਧਰ ਗਏ ਆ ਪੂਰਾ ਸਫਾਇਆ ਹੀ ਹੋਇਆ ਪਿਆ ਲੋਕ ਕਹਿੰਦੇ ਸਾਡਾ ਖਿਹੜਾ ਛੜਾ ਦਿਓ ਇਹਨਾਂ ਤੋਂ ਬਸ ਮੈਂ ਕਿਹਾ ਮੈਂ ਨਹੀਂ ਛੜਾਉਣਾ ਖਿਹੜਾ ਤੁਸੀਂ ਹੀ ਛੜਾਉਣਾ ਹੈ ਬਟਨ ਦੱਬ ਕੇ ਸੋ ਜਦੋਂ ਸਰਕਾਰਾਂ ਦੋਨੇ ਲੁਧਿਆਣੇ ਚ ਵੀ ਸਰਕਾਰ ਆਮ ਆਦੀ ਪਾਰਟੀ ਦੀ ਹੋ ਗਈ ਮਿਊਨਿਸਪਲ ਕਾਰਪੋਰੇਸ਼ਨ ਚ ਮੇਅਰ ਆਪਣਾ ਬਣ ਗਿਆ ਪੰਜਾਬ ਦੇ ਵਿੱਚ ਵੀ ਸਰਕਾਰ ਆਪਣੀ ਹੈ ਫਿਰ ਕੋਈ ਕਮੀ ਨਹੀਂ ਰਹਿਣੀ ਫਿਰ ਜੇ ਕੋਈ ਕਮੀ ਰਹਿ ਜੇ ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ ਫਿਰ ਅਸੀਂ ਅਗਲੀ ਵਾਰ ਕਿਹੜੇ ਮੂੰਹ ਨਾਲ ਤੁਹਾਡੇ ਕੋਲ ਆਵਾਂਗੇ ਫਿਰ ਅਗਲੀ ਵਾਰ ਜੇ ਅਸੀਂ ਕਮੀ ਛੱਡਤੀ ਇਹ ਜਿੰਮੇਵਾਰੀ ਸਾਡੀ ਹੈ ਸਾਡੇ ਐਮਐਲਏ ਸਹਬਾਨ ਬੈਠੇ ਆ ਸਾਰੇ ਗੋਗੀ ਜੀ ਬੈਠੇ ਆ ਸਾਡੇ ਸਾਨੇਆਲ ਤੋਂ ਖੰਨੇ ਤੋਂ ਸਾਡੇ ਰਾਏ ਰਾਏਕੋਟ ਤੋਂ ਸਾਰੇ ਐਮਐਲਏ ਸਹਬਾਨ ਬੈਠੇ ਆ ਅਸੀਂ ਜੀ ਇਧਰੋਂ ਆਤਮਨਗਰ ਵਾਲੇ ਵੀ ਬੈਠੇ ਆ ਸਾਰੇ ਖੜੇ ਆ ਵਾ ਜਿੰਦਾਬਾਦ ਜਿੰਦਾਬਾਦ ਮਾਮਾ ਭੈਣਾ ਨਾਰੀ ਸ਼ਕਤੀ ਉਹ ਵੀ ਪਹੁੰਚੇ ਹੋਏ ਨੇ ਔਰ ਇੰਨਾ ਵਧੀਆ ਇੰਨਾ ਸਤਕਾਰ ਦੇ ਰਹੇ ਹੋ ਜਦੋਂ ਮਾਮਾਂ ਦੀਆਂ ਮਾਮਾਂ ਦਾ ਅਸ਼ੀਰਵਾਦ ਤੇ ਭੈਣਾਂ ਦੀਆਂ ਦੁਆਵਾਂ ਨਾਲ ਆ ਜਾਣ ਦੁਨੀਆ ਦਾ ਕੋਈ ਮੈਦਾਨ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਫਤਿਹ ਨਾ ਕਰ ਸਕੋ ਕਿੱਥੇ ਤਾਂ ਕਿੱਥੇ ਤਾਂ ਪਿਆਰ ਮਿਲ ਰਿਹਾ ਆਉਣ ਸਾਰੀ ਗੱਡੀ ਫੁੱਲਾਂ ਨਾਲ ਭਰਤੀ ਮੇਰੀ ਪੱਗ 'ਚੋਂ ਸ਼ਾਮ ਤੱਕ ਫੁੱਲ ਨਿਕਲੀ ਜਾਂਦੇ ਰਹਿੰਦੇ ਆ ਮਾਵਾ ਸਿਰ ਪਰੋਸਦਿਆਂ ਅਸ਼ੀਰਵਾਦ ਦਿੰਦੀਆਂ ਭੈਣਾਂ ਦੁਆਵਾਂ ਦਿੰਦੀਆਂ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਕਿੱਥੇ ਤਾਂ ਆ ਪਿਆਰ ਹੈ ਕਿੱਥੇ ਉਹ ਦੂਜੀਆਂ ਪਾਰਟੀਆਂ ਵਾਲੇ ਆ ਕਾਂਗਰਸੀ ਭਾਜਪਾ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਕਦੀ ਜੇ ਉਂਗਲੀ ਨਹੀਂ ਲੱਗੇ ਜਾਣਗੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਮਤਲਬ ਖਾਲੀ ਤਾਂ ਜਾਂਦੇ ਨਹੀਂ ਉਹ ਸੋ ਇਸ ਕਰਕੇ ਉਹਨਾਂ ਨੂੰ ਆਪਾਂ ਨੇ ਬਹੁਤ ਪਰਖ ਲਿਆ ਹੁਣ ਹੋਰ ਪਰਖਣ ਦਾ ਵੇਲਾ ਸਾਡੇ ਕੋਲੇ ਹੈ ਨਹੀਂ ਪਹਿਲੀ 75 77 ਸਾਲ ਲੇਟ ਹੋਏ ਫਿਰਦੇ ਆ ਅਸੀਂ ਜਨੂਨੀ ਆ ਪੰਜਾਬ ਲਈ ਪਿੰਡਾਂ ਨੂੰ ਵੀ ਚਮਕਾ ਰਹੇ ਆ ਸ਼ਹਿਰਾਂ ਨੂੰ ਵੀ ਚਮਕਾਵਾਂਗੇ ਮੇਰੀ ਜ਼ਿੰਮੇਵਾਰੀ ਹੈ ਮੈਨੂੰ ਤੁਸੀਂ ਮੁਖੀਆ ਚੁਣਿਆ ਬਸ ਤੁਸੀਂ ਸਾਥ ਦਿਓ ਜਦੋਂ ਲੁਧਿਆਣੇ ਚੋਂ ਪਹਿਲੀ ਖਬਰ ਆਈ ਕਿ ਲੁਧਿਆਣੇ ਚੋਂ ਆਮ ਆਦਮੀ ਪਾਰਟੀ ਜਿਹੜੀ ਆ ਹੁੰਜਾ ਫੇਰ ਕੇ ਜਿੱਤ ਪ੍ਰਾਪਤ ਕਰ ਰਹੀ ਐ ਲੁਧਿਆਣੇ ਝਾੜੂ ਚੱਲ ਗਿਆ ਤਾਂ ਲੁਧਿਆਣੇ ਚ ਅਸਲੀ ਝਾੜੂ ਵੀ ਚੱਲੂਗਾ ਜਿਹੜਾ ਸਫਾਈ ਕਰੂਗਾ ਲੁਧਿਆਣੇ ਦੀ ਚੋਂ ਨਿਸ਼ਾਨਾ ਝਾੜੂ ਵੀ ਚੱਲੂ ਦੂਜਾ ਝਾੜੂ ਵੀ ਚੱਲੂ ਸ਼ਹਿਰ ਚ ਮੈਨੂੰ ਪਤਾ ਮੈਂ ਮੈਂ 1900 93 ਤੋਂ ਲੈ ਕੇ 1998 ਤੱਕ 97 ਤੱਕ ਮੈਂ ਸ਼ਹਿਰ 'ਚ ਰਿਹਾ ਇੱਥੇ ਮੈਨੂੰ ਕੱਲਾ ਕੱਲਾ ਪਤਾ ਹੈ ਤੋ ਸਿੱਧੇ ਜਾਓਗੇ ਅੱਗੇ ਕਾਲਜ ਆਉਂਦਾ ਹੈ ਅੱਗੇ ਗੁਰੂ ਨਾਨਕ ਸਟੇਡੀਅਮ ਨੂੰ ਸੱਚੇ ਪਾਸੇ ਮੁੜ ਜਾਂਦੀ ਹੈ ਡੀ ਐਮ ਸੀ ਨੂੰ ਖੱਬੇ ਮੁੜ ਜਾਂਦੀ ਹੈ ਚੌਂਕ 'ਚੋਂ ਫਿਰ ਅੰਡਰ ਵਿੱਚ ਜਦੋਂ ਥੱਲੋਂ ਲੰਘ ਕੇ ਪਧੌੜ ਹਾਊਸ ਆ ਜਾਂਦਾ ਘੰਟਾ ਘਰ ਆ ਜਾਂਦਾ ਸੋ ਇਧਰ ਦੀ ਜਾਂਦੇ ਆ ਆ ਆਪਣਾ ਬੱਸ ਸਟੈਂਡ ਆ ਜਾਂਦਾ ਇਧਰ ਮੈਨੂੰ ਉਹ ਗਾਬਾ ਰੋਡ ਆ ਜਾਂਦੀ ਉਧਰ ਅਗਲੇ ਗਿਲ ਰੋਡ ਤੇ ਜਾ ਕੇ ਕੱਲਾ ਕੱਲਾ ਮੈਨੂੰ ਸ਼ਹਿਰ ਦਾ ਨਕਸ਼ਾ ਪਤਾ ਹੈ ਤੇ ਮੈਨੂੰ ਇਹ ਵੀ ਪਤਾ ਹੈ ਕਿ ਕਿੱਥੇ ਕਿੱਥੇ ਕੀ ਦਿੱਕਤਾਂ ਨੇ ਬਸ ਇਹ ਵੀ ਸ਼ਕਤੀ ਦਿਓ ਇਸ ਗਲਦੀ ਕਿ ਇਹਨੂੰ ਠੀਕ ਕਰ ਸਕੀਏ ਕੋਈ ਕੁਦਰਤਾ ਜੀ ਕਦੇ ਸੋਚਿਆ ਸੀਗਾ ਕੋਈ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਜਦੋਂ ਮੈਂ ਪਹਿਲੀ ਵਾਰ ਇਸ ਸ਼ਹਿਰ ਚ ਆਇਆ ਸੀਗਾ ਲੁਧਿਆ ਬਸ ਸਟੈਂਡ ਤੋਂ ਆਟੋ ਲੈ ਕੇ ਸਨੇਤ ਗਿਆ ਸੀ ਅਗਰ ਨਗਰ ਉੱਥੇ ਅੱਗੇ ਨਾਲ ਹੀ ਕੰਪਨੀ ਦਾ ਨਾਂ ਦਫ਼ਤਰ ਸੀਗਾ ਤੇ ਪਹਿਲੀ ਵਾਰ ਲੁਧਿਆਣੇ ਆਇਆ ਸੀ ਜਿੰਦਗੀ 'ਚ ਕਰਦਿਆਂ ਨੂੰ ਇਹ ਸੋਚ ਸੀ ਪਤਾ ਨਹੀਂ ਗੁੰਮਗਾਮੀ ਨਾ ਹੋ ਜੇ ਹੁੰਦਾ ਨਹੀਂ ਵੀ ਖੋਇਆ ਜਾਊਗਾ ਉਹਨਾਂ ਨੂੰ ਕੀ ਪਤਾ ਸੀਗਾ ਖੋਇਆ ਨਹੀਂ ਜਾਂਦੋ ਇਹ ਪੰਜਾਬ ਨੂੰ ਪਾੜਨ ਆਇਆ ਇੱਥੇ ਸੋ ਇੱਥੇ ਅੱਜ ਮੁੱਖ ਮੰਤਰੀ ਦੇ ਤੌਰ ਤੇ ਆ ਰਹੇ ਆ ਤਾਂ ਬੜਾ ਚੰਗਾ ਲੱਗਦਾ ਜੀ ਹਾਂ ਜੀ ਆ ਖੋਇਆ ਜਾਊਗਾ ਕਹਿੰਦੇ ਸਾਡੇ ਸੋ ਜਾਂਦੇ ਬਸਦੇ ਰਹੋ ਬਸ ਇਹੀ ਮੇਰੀ ਤੁਹਾਨੂੰ ਬੇਨਤੀ ਹੈ ਪਰਸੋਂ ਨੂੰ ਸਵੇਰੇ ਸਵੇਰੇ ਉੱਠ ਕੇ ਨਾਤੋਕੇ ਤਿਆਰ ਹੋ ਕੇ ਪੋਲਿੰਗ ਬੂਥ ਤੇ ਜਾਇਓ ਛਾੜੂ ਵਾਲਾ ਬਟਨ ਜਿੱਥੇ ਹੈਗਾ ਉਹਦਾ ਬਟਨ ਦਬ ਦਿਓ ਬਾਕੀ ਬਟਨਾਂ ਵੱਲ ਦੇਖਿਓ ਵੀ ਨਾ ਨਹੀਂ ਤਾਂ ਅੱਖਾਂ 'ਚ ਨਾ ਚਿੱਟਾ ਮੋਤੀਆ ਵੀ ਉੱਤਰ ਸਕਦਾ ਐਡੇ ਪਾਪੀ ਬੰਦੇ ਨੇ ਇਹ ਐਡੇ ਇਹਨਾਂ ਨੇ ਜ਼ੁਲਮ ਕੀਤੇ ਹੋਇਆ ਲੋਕਾਂ ਤੇ ਸੋਨਾਵਲ ਦੇਖਿਆ ਹੀ ਨਹੀਂ ਜਿਹੜੇ ਰਾਹ ਪੈਣਾ ਹੀ ਨਹੀਂ ਕਹਿੰਦੇ ਉਹਦੇ ਰਾਹ ਪੁੱਛਣਾ ਪੁੱਛਣ ਦਾ ਕੀ ਫਾਇਦਾ ਜਿਹੜੇ ਰਾਹ ਜਾਣਾ ਹੀ ਨਹੀਂ ਸੋ ਵਪਾਰੀਆਂ ਦਾ ਟਾਈਮ ਹੈ ਦੁਕਾਨਦਾਰਾਂ ਦਾ ਟਾਈਮ ਹੈ ਇਹ ਸਾਡੇ ਪੰਜਾਬ ਦਾ ਟਾਈਮ ਹੈ ਹੁਣ ਅਸੀਂ ਇਕੱਠੇ ਰਹਿਨੇ ਆ ਅਸੀਂ ਨਫਰਤ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸੈਕੂਲਰ ਬੰਦੇ ਆ ਸਾਡੀਆਂ ਰਾਮ ਨੌਮੀਆਂ ਸਾਂਝੀਆਂ ਨੇ ਸਾਡੀਆਂ ਹਨੂਮਾਨ ਜਨਮ ਦਿਨੀਆਂ ਸਾਂਝੀਆਂ ਨੇ ਸਾਡੇ ਰਫਦਾਸ ਭਗਤ ਜੀ ਦੇ ਦਿਹਾੜੇ ਸਾਂਝੇ ਨੇ ਸਾਡੇ ਗੁਰਪੁਰਬ ਸਾਂਝੇ ਨੇ ਸਾਡੀਆਂ ਕ੍ਰਿਸਮਸ ਆ ਸਾਂਝੀਆਂ ਨੇ ਅਸੀਂ ਇਕੱਠੇ ਮਨਾਉਂਦੇ ਆ ਪੰਜਾਬ ਦੇ ਵਿੱਚ ਜਿਹੜੀ ਮਰਜੀ ਬੀਜ ਬੀਜ ਦੋ ਧਰਤੀ ਤੇ ਉਗਿਆ ਹੁੰਦਾ ਪਰ ਨਫਰਤ ਦਾ ਬੀਜ ਨਹੀਂ ਉਗਦਾ ਇੱਥੇ ਅਸੀਂ ਨਫਰਤ ਦਾ ਬੀਜ ਉਗਣ ਦੇਣਾ ਵੀ ਨਹੀਂ ਇੱਥੇ ਬਹੁਤ ਗੋਲੀਆਂ ਚੱਲੀਆਂ ਬਹੁਤ ਨੁਕਸਾਨ ਚੱਲੀ ਬੈਠੇ ਆ ਸੀ ਸੋ ਜੇ ਕੋਈ ਕੋਸ਼ਿਸ਼ ਕਰੇ ਜਦ ਦਿਮਾਗ ਚ ਰੱਖਿਆ ਹੋਵੇ ਕਿਸੇ ਨੇ ਕਿ ਅਸੀਂ ਪੰਜਾਬ ਦੇ ਏਕੇ ਨੂੰ ਤੋੜ ਦਾਂਗੇ ਤਾਂ ਉਹ ਗਲਤ ਫਹਮੀ ਚ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਲੁਧਿਆਣੇ ਆ ਜਾਇਆ ਮੇਰੀ ਇਹ ਕਰਮ ਭੂਮੀ ਰਹੀ ਹੈ ਇੱਥੋਂ ਮੈਂ ਸਟਾਰ ਬਣਿਆ ਇੱਥੋਂ ਮੈਂ ਕਲਾਕਾਰੀ ਦੇ ਵਿੱਚ ਪੈਰ ਧਰਿਆ ਸੋ ਮੈਂ ਆਪਣੀ ਕਰਮ ਭੂਮੀ ਤੇ ਆ ਜਾਇਆ ਬੇਨਤੀ ਕਰਨਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੈਨੂੰ ਤੁਸੀਂ 17 ਸਾਲ ਦੀ ਉਮਰ ਚ ਐਡਾ ਵੱਡਾ ਕਲਾਕਾਰ ਬਣਾਇਆ ਤੇ ਬਾਅਦ ਚ ਮੈਂ ਸੋਚਿਆ ਬਾਅਦ ਚ ਦੀ ਲੋਕਾਂ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਸਮਾਜ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਪਰ ਮੈਂ ਸਮਾਜ ਨੂੰ ਵਾਪਸ ਕੀ ਦਿੱਤਾ ਫਿਰ ਇਹ ਮੇਰਾ ਫਰਜ ਬਣਦਾ ਹੈ ਕਿ ਮੈਂ ਸਮਾਜ ਨੂੰ ਵਿਆਸ ਸਮੇਤ ਵਾਪਸ ਮੋੜਾਂ 50000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ 50000 ਸਰਕਾਰੀ ਨੌਕਰੀਆਂ ਪੰਜ ਛੇ ਸਾਲ ਚ ਕੋਈ ਪੈਸਾ ਨਹੀਂ ਲੱਗਿਆ ਕਿਸੇ ਦਾ ਕੋਈ ਸ਼ਪਾਰਿਸ਼ ਨਹੀਂ ਇੱਕ ਘਰ ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਇੱਕ ਘਰ ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਬਿਜਲੀ ਦੇ ਬਿੱਲ 90% ਜ਼ੀਰੋ ਆ ਰਹੇ ਨੇ ਖੇਤਾਂ ਦੇ ਵਿੱਚ ਬਿਜਲੀ ਦਿਨੇ ਆ ਰਹੀ ਹੈ ਨਾਲੇ ਪੂਰੀ ਆ ਰਹੀ ਹੈ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਾ ਵਾਲਾ ਅਕਸਲਾਂ ਤੋਂ ਬੰਦ ਪਈ ਕੋਲੇ ਦੀ ਖਾਨ ਚਾਰਖੰਡ ਦੇ ਵਿੱਚ ਪੰਜਾਬ ਦੀ ਉਹ ਚਲਵਾਈ 16 ਟੋਲ ਪਲਾਜੇ ਜਿਹੜੇ ਓਵਰਟਾਈਮ ਹੋ ਗਿਆ ਸੀ ਜਿਨ੍ਹਾਂ ਨੂੰ ਉਹਨਾਂ ਦਾ ਟਾਈਮ ਵੀ ਲੰਘ ਗਿਆ ਸੀ ਐਵੇਂ ਪੈਸੇ ਲਈ ਜਾਂਦੀ ਸੀ ਲੋਕਾਂ ਤੋਂ 16 ਟੋਲ ਪਲਾਜੇ ਬੰਦ ਕਰਾਏ 60 ਲੱਖ ਰੁਪਇਆ ਹਰ ਰੋਜ਼ ਲੋਕਾਂ ਦਾ ਬਚਦਾ ਇੱਕ ਦਿਨ ਦਾ 62 ਲੱਖ ਰੁਪਇਆ ਜੇ ਕੋਈ ਹੋਰ ਹੁੰਦਾ ਉਹ ਕਹਿੰਦਾ ਠੀਕ ਹੈ ਪੰਜਾ ਮੈਨੂੰ ਦੇ ਦਿਆ ਕਰੋ ਪਾਰਾ ਥੋੜਾ ਉਹਨਾਂ ਨੇ ਇਸ ਨੂੰ ਤਕਰ ਲੈਣਾ ਸੀ ਚੱਲੀ ਜਾਣ ਦੋ ਢੋਲ ਪਲਾਜੇ ਲੁੱਟੀ ਜਾਓ ਲੋਕਾਂ ਨੂੰ ਸੋ ਵੀਰੋ ਮੈਂ ਤੁਹਾਡੇ ਵਰਗਾ ਮੈਨੂੰ ਪੈਸੇ ਪੈਸੇ ਦੀ ਕਦਰ ਹੈ ਪੰਜਾਬ ਦਾ ਪੈਸਾ ਥੋੜਾ ਪੈਸਾ ਖੂਨ ਪਸੀਨੇ ਦੀ ਕਮਾਈ ਹੈ ਤੁਹਾਡੀ ਵਿਧਾਇਕਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ 10-10 ਪੈਨਸ਼ਨਾਂ ਲਈ ਜਾਂਦੇ ਸੀ 5-5 ਲੱਖ ਰੁਪਏ ਦੀ ਪੈਨਸ਼ਨ ਹੀ ਆਈ ਜਾਂਦੀ ਸੀ ਮੈਂ ਕਿਹਾ ਲੋਕ ਤਾਂ ਨੌਕਰੀ ਨੂੰ ਤਰਸੀ ਜਾਂਦੇ ਤੁਸੀਂ ਪੈਨਸ਼ਨ ਲੈ ਲੈ ਬੰਦ ਕਰਦੇ ਆ ਮੈਂ ਕਿਹਾ ਜੇ ਕਿਸੇ ਨੇ ਲੈਣੀ ਹੈ ਇੱਕ ਲੈ ਲਿਓ ਨਹੀਂ ਨਾ ਸੀ ਉਹ ਵੀ ਨਹੀਂ ਗਣੇ ਸੀ ਨਾਲੇ ਤਾਂ ਕਹਿੰਦੇ ਹੱਥ ਬਨ ਕੇ ਕਹਿੰਦੇ ਸੇਵਾ ਦਾ ਮੌਕਾ ਦਿਓ ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਹੈ ਸੇਵਾ ਦੀ ਪੈਨਸ਼ਨ ਮੰਗਦੇ ਆ ਬਾਅਦ ਚ ਸਵੈਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਲੁਧਿਆਣੇ ਵਾਲਿਓ ਸੀਐਮ ਆਪ ਦਾ ਤਾਂ ਐਮਸੀ ਵੀ ਆਪ ਦਾ सीएम ਤੇ ਐਮ ਸੀ ਬਨ ਅੱਖਰਾਂ ਦੀ ਫਰਕ ਹੈ ਉਧਰ ਸੀ ਮੂਰੇ ਐਧਰ ਸੀ ਪਿੱਛੇ ਇਹਨਾਂ ਕੀ ਫਰਕ ਹੈ ਸਫਾਇਆ ਕਰੋ ਵਾਹ ਆ ਲੱਗ ਗਿਆ ਪਤਾ ਲੋਕਾਂ ਦੇ ਅੱਖਾਂ ਚ ਪਤਾ ਲੱਗ ਜਾਂਦਾ ਹੈ ਕਿ ਕਿਨੂੰ ਸਫਾਇਆ ਬਸ ਇਹ ਕਨੂੰ ਝਾੜੂ ਇਹ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ ਕਰਦੇ ਸੀ ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ ਕੀਤਾ ਜਾਊਗਾ ਇਹ ਤੁਹਾਨੂੰ ਹੋਰ ਖੁਸ਼ਖਬਰੀ ਦੇ ਦਿੰਦੇ ਆ ਤੁਸੀਂ ਦਿੱਲੀ ਨਾਲ ਸੰਬੰਧ ਤੋਂ ਵਪਾਰੀ ਲੋਗੋਂ ਬਹੁਤ ਹੋ ਜਾਂਦੇ ਹੋ ਆ ਫਰਵਰੀ ਦੇ ਪਹਿਲੇ ਹਫਤੇ ਦਿੱਲੀ 'ਚ ਵੀ ਵੋਟਾਂ ਪੈ ਰਹੀਆਂ ਨੇ ਚੌਥੀ ਵਾਰੀ ਫੇਰ ਸਫਾਇਆ ਹੋ ਰਿਹਾ ਉੱਥੇ ਵੀ ਚੌਥੀ ਵਾਰ ਲੋਕ ਕਹਿੰਦੇ ਸਾਨੂੰ ਕੇਜਰੀਵਾਲ ਚਾਹੀਦਾ ਸਕੂਲ ਠੀਕ ਕਰਤੇ ਹਸਪਤਾਲ ਠੀਕ ਕਰਤੇ ਰੋਜ਼ਗਾਰ ਮਿਲ ਰਿਹਾ ਪਹਿਲਾਂ ਤਾਂ ਕਦੇ ਫੰਕਸ਼ਨ ਹੁੰਦੇ ਹੀ ਨਹੀਂ ਸੀ ਇਹ ਜੇ ਨਿਯੁਕਤੀ ਪੱਤਰ ਵੰਡ ਸਮਰੋਹ ਕਿੱਥੇ ਹੁੰਦੇ ਸੀ ਰੋਣ ਹੀ ਲਾਤੇ ਸੀ ਸਾਡਾ ਤਾਂ ਹਾਸੇ ਖੋ ਕੇ ਲੈ ਗਏ ਸੀ ਇਹ ਪਰ ਉਹ ਬਹੁਤ ਬਲਵਾਨ ਹੈ ਦੇਖ ਲੋ ਫਿਰ ਜਿਨ੍ਹਾਂ ਨੇ ਉਹਦੇ ਨਾਮ ਤੇ ਪਾਪ ਕੀਤੇ ਤੇ ਅੱਜ ਮਸ਼ੀਨਾ ਚੋਂ ਚੋਣ ਨਿਸ਼ਾਨੀ ਮਿਟ ਗਿਆ ਜਿਵੇਂ ਆਪਾਂ ਕਹਿੰਦੇ ਨਾਮੋਂ ਨਿਸ਼ਾਨ ਮਟਾਉਂਦਾ ਰੱਬ ਮਿਟ ਗਏ ਨਾਮੋਂ ਵੀ ਮਿਟ ਗਏ ਨਿਸ਼ਾਨ ਵੀ ਮਿਟ ਗਏ ਉਹ ਫਿਰ ਗਿਆ ਜਦ ਕਦੇ ਮਾਫੀਆਂ ਮੰਗਦੇ ਕੁਦਰਤ ਪਰਮਾਤਮਾ ਪਰਮਾਤਮਾ ਉਹ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਰਹੇ ਧਰਮ ਨੂੰ ਵਰਤੇ ਰਹੇ ਤਾਂ ਰੱਬ ਨੇ ਰੱਬ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਨਾ ਕਸੁੰਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਮੱਤਾਂ ਬੱਜੀਆਂ ਪਈਆਂ ਹੋਣ ਇਹਨਾਂ ਦੀ ਸੋ ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਮੈਨੂੰ ਹੌਸਲਾ ਹੋ ਜੇ ਕਿ ਲੁਧਿਆਣੇ ਵਾਲੇ ਪਾਸਿਓਂ ਤਾਂ ਫਿਰ ਹਾਂ ਹੀ ਸਮਝਿਓ ਲੁਧਿਆਣੇ ਵਾਲੇ ਪਾਸਿਓਂ ਇਹ ਆਉਣਗੇ ਇੱਥੇ ਕਾਫੀ ਜਿਹੜੇ ਐਮਸੀ ਖੜੇ ਹੋ ਦੂਜੀ ਪਾਰਟੀਆਂ ਦੇ ਦੂਜੀਆਂ ਪਾਰਟੀਆਂ ਦੇ ਜਿਹੜੇ ਐਮਸੀ ਖੜੇ ਪੈਸੇ ਪੂਸੇ ਆਏਗੇ ਉਹਨਾਂ ਕੋਲ ਕਾਫੀ ਕਿਉਂਕਿ ਮਾਲ ਉਹਨਾਂ ਨੇ ਬਣਾਇਆ ਹੋਇਆ ਥੋੜ੍ਹਾ ਹੀ ਨੇ ਉਹ ਪੈਸੇ ਪੂਸਿਆ ਅੱਜ ਰਾਤ ਨੂੰ ਜਾਂ ਕੱਲ ਰਾਤ ਨੂੰ ਪੈਪੂਏ ਦੇਣ ਆਉਣਗੇ ਤੁਹਾਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਜਵਾਬ ਨਾ ਦਿਓ ਮਨਾ ਨਾ ਕਰਿਓ ਲక్ష్ਮੀਨੀ ਮੋਢੀ ਦੀ ਹੁੰਦੀ ਕਰਿਆਈ ਤੇ ਬਸ ਐਂ ਕਹਿ ਦਿਓ ਵੀ ਹਾਂ ਹਾਂ ਤੇ ਪਰਸ ਨੂੰ ਝਾੜੂ ਵਾਲਾ ਬਟਨ ਦਬ ਕੇ ਕਹਿ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦੋ ਵਾਕਿਆਂ ਨੂੰ ਮਾਰਦਾ ਤਾਂ ਵੈਸੀ ਬਹੁਤ ਸਮਝਦਾਰ ਇਲਾਕਾ ਹੈ ਬਹੁਤ ਸਮਝਦਾਰ ਇਲਾਕਾ ਹੈ ਜੀ ਦੋਨੋਂ ਹੱਥ ਫੈਚਾ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਨ ਹਾਰਤ ਨਾਤਾ ਕੀ ਜੈ ਬਹੁਤ ਬਹੁਤ ਧੰਨਵਾਦ ਜਉਂਦੇ ਬਸਦੇ ਰਹੋ ਆਵਾਜ਼ ਕਰੋ ਜ਼ਿੰਦਾਬਾਦ ਕਰੋ ਤਰੱਕੀਆਂ ਕਰੋ ਔਰ ਤੁਹਾਡੀਆਂ ਤਰੱਕੀਆਂ ਚ ਸਾਡਾ ਕੋਈ ਯੋਗਦਾਨ ਪੈਂਦਾ ਹੋਵੇ ਅਸੀਂ ਆਪਣੇ ਆਪ ਨੂੰ ਭਾਗਾ ਵਾਲੇ ਕਿਸਮਤ ਵਾਲੇ ਸਮਝਾਂਗੇ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ